ਰਾਰੈ ਰਵ ਰਹਿਆ ਸਭ ਅੰਤਰ ਜੇਤੇ ਕੀਏ ਜੰਤਾ। ਇੱਥੇ ਰਾਰੇ ਅਕਸ਼ਰ ਰਾਹੀਂ, ਅੱਖਰ ਰਾਹੀਂ ਉਪਦੇਸ਼ ਦੇ ਰਹੇ ਨੇ। ਰਵ ਰਹਿਆ ਸਭ ਅੰਤਰ ਦਾ ਮਤਲਬ ਸਾਰੇ ਜੀਵਾਂ ਦੇ ਅੰਦਰ ਉਹ ਪ੍ਰਭੂ ਰਮ ਰਿਹਾ ਹੈ, ਵਸਿਆ ਹੋਇਆ ਹੈ। ਜੇਤੇ ਕੀਏ ਜੰਤਾ ਦਾ ਮਤਲਬ ਜਿੰਨੇ ਵੀ ਜੀਵ ਪ੍ਰਭੂ ਨੇ ਪੈਦਾ ਕੀਤੇ ਨੇ, ਜਿੰਨੇ ਵੀ ਜੀਵ ਸ੍ਰਿਸ਼ਟੀ ਵਿੱਚ ਪ੍ਰਭੂ ਨੇ ਪੈਦਾ ਕੀਤੇ ਨੇ, ਉਹਨਾਂ ਸਾਰਿਆਂ ਦੇ ਅੰਦਰ ਪ੍ਰਭੂ ਮੌਜੂਦ ਹੈ, ਉਹਨਾਂ ਦੇ ਅੰਦਰ ਰਮਿਆ ਹੋਇਆ ਹੈ, ਉਹਨਾਂ ਦੇ ਅੰਦਰ ਵਸ ਰਿਹਾ ਹੈ। ਹੁਣ ਇਹ ਗੱਲ ਹਰ ਧਰਮ ਦਾ ਹਰ ਬੰਦਾ ਇਹ ਕਹਿ ਰਿਹਾ ਹੈ, ਰੱਬ ਦੇ ਵਿੱਚ ਵਿਸ਼ਵਾਸ ਰੱਖਣ ਵਾਲਾ, ਕਿ ਹਰ ਇੱਕ ਦੇ ਵਿੱਚ ਰੱਬ ਵਸਦਾ ਹੈ ਔਰ ਇੱਕ ਅਟਲ ਸੱਚਾਈ ਹੈ। ਪਰ ਜਿੱਥੇ ਬੰਦੇ ਤੋਂ ਭੁੱਲ ਹੋਈ ਹੈ, ਗੁਰੂ ਜੀ ਸਾਨੂੰ ਉਹ ਚੀਜ਼ ਯਾਦ ਕਰਾ ਰਹੇ ਨੇ ਕਿ ਜਦੋਂ ਸਾਰਿਆਂ ਦੇ ਅੰਦਰ ਰੱਬ ਵਸਦਾ ਹੈ ਤਾਂ ਫਿਰ ਸਾਰਿਆਂ ਦੇ ਨਾਲ ਰੱਬ ਵਰਗਾ ਪਿਆਰ ਔਰ ਵਿਹਾਰ ਕਰੋ ਤੇ ਆਪਣੇ ਅੰਦਰ ਵੀ ਉਸ ਵਸਦੇ ਹੋਏ ਪ੍ਰਭੂ ਨੂੰ ਤੱਕੋ, ਉਹਦੇ ਨਾਲ ਆਪਣੀ ਸੋਚ ਨੂੰ, ਸੁਰਤ ਨੂੰ ਮਿਲਾਓ। ਤਾਂ ਜਿੰਨੇ ਵੀ ਪ੍ਰਭੂ ਨੇ ਜੀਵ ਪੈਦਾ ਕੀਤੇ ਨੇ, ਉਹਨਾਂ ਸਾਰਿਆਂ ਦੇ ਅੰਦਰ ਪ੍ਰਭੂ ਰਮਿਆ ਹੋਇਆ ਹੈ। ਜੰਤ ਉਪਾਏ ਧੰਧੈ ਸਭ ਲਾਏ, ਕਰਮ ਹੁਆ ਤਿਨ ਨਾਮ ਲਿਆ। ਕਰਮ ਦਾ ਮਤਲਬ ਇੱਥੇ ਹੈ ਮਿਹਰ, ਬਖਸ਼ਿਸ਼। ਜਦੋਂ ਕਰਮ ਸ਼ਬਦ ਫਾਰਸੀ ਦਾ ਹੋਏ ਤੇ ਉਹਦਾ ਮਤਲਬ ਹੁੰਦਾ ਹੈ ਰਹਿਮਤ, ਤੇ ਕਰਮ ਸ਼ਬਦ ਹਿੰਦੀ ਦਾ ਉਹਦਾ ਮਤਲਬ ਕਿਰਪਾ, ਆਪਣਾ ਕੰਮ। ਤਾਂ ਗੁਰੂ ਪਾਤਸ਼ਾਹ ਜੀ ਕਹਿੰਦੇ ਨੇ ਜਿੰਨੇ ਵੀ ਜੀਵ ਪ੍ਰਭੂ ਨੇ ਪੈਦਾ ਕੀਤੇ ਨੇ ਸਾਰੇ ਧੰਦੇ ਵਿੱਚ ਲਾਏ ਹੋਏ ਨੇ, ਸਾਰੇ ਹੀ ਆਪੋ ਆਪਣੀ ਰੋਜੀ ਰਿਜ਼ਕ ਵਾਸਤੇ ਕਰਮਕਾਰ ਕਰ ਰਹੇ ਨੇ, ਉੱਦਮ ਕਰ ਰਹੇ ਨੇ। ਬੰਦਾ ਆਪਣੇ ਹਿਸਾਬ ਦੇ ਨਾਲ ਖਾਣ ਪੀਣ ਵਾਸਤੇ ਉੱਦਮ ਕਰਦਾ ਹੈ, ਰੋਟੀ, ਕੱਪੜੇ, ਮਕਾਨ ਲਈ। ਬਾਕੀ ਜਿੰਨੇ ਵੀ ਜੀਵ ਜੰਤ ਨੇ ਆਪਣੀ ਖੁਰਾਕ ਵਾਸਤੇ, ਆਪਣੇ ਜੀਵਨ ਨਿਰਵਾਹ ਵਾਸਤੇ, ਜੀਵਨ ਨੂੰ ਚਲਾਉਣ ਲਈ ਉਹ ਯਤਨਸ਼ੀਲ ਹੁੰਦੇ ਨੇ। ਤਾਂ ਗੁਰੂ ਜੀ ਕਹਿੰਦੇ ਨੇ ਜਿੰਨੇ ਵੀ ਪ੍ਰਭੂ ਨੇ ਜੀਵ ਜੰਤ ਪੈਦਾ ਕੀਤੇ ਨੇ, ਉਹਨਾਂ ਸਾਰਿਆਂ ਨੂੰ ਕਿਰਤ ਕਰਮ ਦੇ ਅੰਦਰ ਲਾਇਆ ਹੋਇਆ ਹੈ, ਯਾਨੀ ਉਹ ਰੱਬੀ ਰਜ਼ਾ ਵਿੱਚ ਕੰਮਕਾਰ ਦੇ ਵਿੱਚ ਲੱਗੇ ਨੇ। ਕਰਮ ਹੁਆ ਤਿਨ ਨਾਮ ਲਿਆ, ਪਰ ਜਿਨ੍ਹਾਂ ਦੇ ਉੱਤੇ ਰੱਬ ਦੀ ਰਹਿਮਤ ਹੁੰਦੀ ਹੈ, ਨਾਮ ਲਿਆ ਦਾ ਮਤਲਬ ਉਹ ਪ੍ਰਭੂ ਦਾ ਨਾਮ ਲੈਂਦੇ ਨੇ, ਭਾਵ ਸਿਫਤ ਸਲਾਹ ਕਰਦੇ ਨੇ, ਉਹ ਰੱਬ ਦੀ ਰਜ਼ਾ ਭਾਣੇ ਦੇ ਨਾਲ ਜੁੜਦੇ ਨੇ, ਉਹ ਰੱਬੀ ਗੁਣਾਂ ਦੇ ਧਾਰਨੀ ਹੁੰਦੇ ਨੇ, ਪ੍ਰਭੂ ਦੀ ਸਿਫਤ ਸਲਾਹ ਕਰਦੇ ਨੇ। ਤਾਂ ਹੁਣ ਇੱਥੇ ਸਾਨੂੰ ਇੱਕ ਮਕਸਦ ਦਿੱਤਾ ਜਾ ਰਿਹਾ ਹੈ ਵਿੱਦਿਆ ਦਾ ਕਿ ਪੜ੍ਹਿਆ ਪੰਡਿਤ ਉਹੀ ਹੈ, ਵਿਦਵਾਨ ਉਹੀ ਹੈ, ਪੜ੍ਹਿਆ ਲਿਖਿਆ ਸਿਆਣਾ ਉਸੇ ਨੂੰ ਕਿਹਾ ਜਾ ਸਕਦਾ ਹੈ ਜੋ ਹਰ ਇਨਸਾਨ ਦੇ ਅੰਦਰ ਵਸਦੇ ਰੱਬ ਨੂੰ ਵੇਖ ਕੇ ਹਰ ਇੱਕ ਦੇ ਨਾਲ ਰੱਬ ਵਰਗਾ ਬਿਹੇਵੀਅਰ ਕਰੇ ਔਰ ਆਪ ਵੀ ਰੱਬ ਵਰਗਾ ਬਣ ਕੇ ਰਹੇ, ਰੱਬੀ ਰਜ਼ਾ ਦੇ ਵਿੱਚ ਤੁਰੇ ਔਰ ਰੱਬੀ ਗੁਣਾਂ ਦਾ ਧਾਰਨੀ ਹੋਵੇ।
ਲੱਲੇ ਲਾਏ ਧੰਧੈ ਜਿਨ ਛੋਡੀ ਮੀਠਾ ਮਾਇਆ ਮੋਹ ਕੀਆ। ਇਹਨੂੰ ਲੱਲੇ ਨਹੀਂ ਪੜ੍ਹਨਾ, ਲੱਲੇ। ਲੱਲੇ ਅਕਸ਼ਰ ਰਾਹੀਂ ਉਪਦੇਸ਼ ਕਰ ਰਹੇ ਨੇ। ਲਾਏ ਛੋਡੀ ਦਾ ਮਤਲਬ ਲਾ ਛੱਡੀ ਹੈ, ਲਾਈ ਹੋਈ ਹੈ। ਧੰਦੇ ਦਾ ਮਤਲਬ ਧੰਦੇ ਵਿੱਚ। ਗੁਰੂ ਜੀ ਕਹਿੰਦੇ ਨੇ ਜਿਸ ਪ੍ਰਭੂ ਨੇ ਆਪਣੀ ਰਚਨੀ ਰਚੀ ਹੋਈ ਸ੍ਰਿਸ਼ਟੀ ਜਿਹੜੀ ਹੈ ਸਾਰੀ ਕਿਰਤਕਾਰ ਵਿੱਚ ਲਾਈ ਹੋਈ ਹੈ। ਧੰਦੇ ਦਾ ਮਤਲਬ ਕਿਰਤਕਾਰ, ਜੋ ਵੀ ਅਸੀਂ ਕੰਮਕਾਰ ਕਰਦੇ ਹਾਂ, ਸਾਰੀ ਸ੍ਰਿਸ਼ਟੀ ਹੀ ਕੰਮਕਾਰ ਵਿੱਚ ਲੱਗੀ ਹੈ। ਭਾਵ ਆਪਣੇ ਜੀਵਨ ਨਿਰਵਾਹ ਵਾਸਤੇ ਹਰ ਜੀਵ ਜੰਤ ਕੁਛ ਨਾ ਕੁਛ ਕਰ ਰਿਹਾ ਹੈ। ਮੀਠਾ ਮਾਇਆ ਮੋਹ ਕੀਆ, ਤੇ ਜੀਵ ਜੰਤਾਂ ਨੇ ਮਾਇਆ ਦੇ ਮੋਹ ਨੂੰ ਮਿੱਠਾ ਬਣਾਇਆ ਹੋਇਆ ਹੈ। ਜੋ ਜੀਵ ਜੰਤ ਨੇ ਉਹ ਮਾਇਆ ਦੇ ਮੋਹ ਵਿੱਚ ਲੱਗ ਗਏ ਨੇ। ਹੁਣ ਕੰਮਕਾਰ ਤੇ ਅਸਾਂ ਕਰਨਾ ਹੈ, ਕਦੇ ਵੀ ਐਸੇ ਸਮਾਜ ਦੀ ਸਿਰਜਣਾ ਅਸੀਂ ਨਹੀਂ ਕਰ ਪਾਵਾਂਗੇ ਜਿੱਥੇ ਬਿਨਾਂ ਕੰਮਕਾਰ ਕਰਨ ਤੋਂ ਜੀਵਨ ਚੱਲ ਸਕੇ। ਲੇਕਿਨ ਜੇ ਮਾਇਆ ਦਾ ਮੋਹ ਜ਼ਿੰਦਗੀ 'ਚ ਪੈਦਾ ਹੋ ਜਾਏ ਤੇ ਫਿਰ ਉਹ ਬੰਦੇ ਦੀ ਖੁਆਰੀ ਦਾ ਕਾਰਨ ਬਣਦਾ ਹੈ। ਮਾਇਆ ਦਾ ਮਤਲਬ ਉਹ ਸੋਚ ਜਿਹੜੀ ਸੋਚ ਸਾਨੂੰ ਰੱਬ ਨਾਲੋਂ ਤੋੜਦੀ, ਸਾਡੇ ਅੰਦਰ ਸੈਲਫਿਸ਼ਨੈਸ ਪੈਦਾ ਕਰਦੀ, ਮੇਰੇ ਮੇਰ ਤੇਰ ਦੇ ਵਿਤਕਰੇ ਪੈਦਾ ਕਰਦੀ ਹੈ। ਐਸੀ ਸੋਚ ਦਾ ਜਿਹੜਾ ਮੋਹ ਹੈ ਨਾ, ਉਹ ਲੋਕਾਂ ਨੇ ਮਿੱਠਾ ਬਣਾ ਲਿਆ ਹੈ। ਉਸ ਮੋਹ ਦੇ ਵਿੱਚੋਂ ਮਿਠਾਸ ਮਾਣ ਰਹੇ ਨੇ, ਭਾਵ ਕਿ ਮਾਇਆ ਦੇ ਮੋਹ ਦੇ ਅੰਦਰ ਫਸ ਗਏ ਨੇ। ਖਾਣਾ ਪੀਣਾ ਸਮਕਰ ਸਹਿਣਾ ਭਾਣੈ ਤਾਕੈ ਹੁਕਮ ਪਿਆ। ਸਮਕਰ ਦਾ ਮਤਲਬ ਇੱਕੋ ਜਿਹਾ, ਸਹਿਣਾ ਦਾ ਮਤਲਬ ਸਹਾਰਨਾ, ਤਾਕੈ ਭਾਣੇ ਦਾ ਮਤਲਬ ਪ੍ਰਭੂ ਦੀ ਰਜ਼ਾ ਵਿੱਚ, ਹੁਕਮ ਪਿਆ ਦਾ ਮਤਲਬ ਹੁਕਮ ਵਰਤ ਰਿਹਾ ਹੈ, ਪ੍ਰਭੂ ਦੀ ਰਜ਼ਾ ਵਿੱਚ ਹੀ ਉਹਦਾ ਹੁਕਮ ਵਰਤ ਰਿਹਾ ਹੈ। ਤੇ ਗੁਰੂ ਜੀ ਕਹਿੰਦੇ ਨੇ ਜੀਵਾਂ ਨੂੰ ਖਾਣ ਪੀਣ ਦੇ ਪਦਾਰਥ ਯਾਨੀ ਸੁੱਖ ਔਰ ਦੁੱਖ ਜਿਹੜੇ ਨੇ ਬਰਾਬਰ ਹੀ ਮਿਲਦੇ ਨੇ, ਸਹਿਣ ਨੂੰ ਮਿਲਦੇ ਨੇ। ਰੱਬੀ ਰਜ਼ਾ ਦੇ ਅੰਦਰ ਸਹਿਣ ਵਾਸਤੇ ਸੁੱਖ ਔਰ ਦੁੱਖ ਬਰਾਬਰ ਹੀ ਮਿਲਦੇ ਨੇ। ਜਦੋਂ ਅਸੀਂ ਕਰਮ ਕਰਾਂਗੇ, ਜੈਸੀ ਸਾਡੀ ਬੋਲਬਾਣੀ ਹੋਏਗੀ, ਜੈਸਾ ਸਾਡੀ ਸੋਚ ਹੋਵੇਗੀ, ਸਾਡਾ ਬਿਹੇਵੀਅਰ ਹੋਏਗਾ, ਵੈਸੇ ਹੀ ਸਾਨੂੰ ਸੁੱਖ ਔਰ ਦੁੱਖ ਰੱਬੀ ਰਜ਼ਾ ਦੇ ਵਿੱਚ ਮਿਲਣਗੇ। ਤੇ ਗੁਰੂ ਜੀ ਕਹਿੰਦੇ ਨੇ ਜੋ ਇਨਸਾਨ ਰੱਬੀ ਰਜ਼ਾ ਦੇ ਵਿੱਚ ਤੁਰਦੇ ਨੇ ਉਹ ਸੁੱਖ ਔਰ ਦੁੱਖ ਨੂੰ ਬਰਾਬਰ ਕਰਕੇ ਮੰਨਦੇ ਨੇ। ਇਹਦਾ ਮਤਲਬ ਇਹ ਨਹੀਂ ਹੈ ਕਿ ਉਹਨਾਂ ਦੀ ਜ਼ਿੰਦਗੀ ਵਿੱਚ ਸੁੱਖ ਨਹੀਂ ਆਉਂਦਾ ਜਾਂ ਦੁੱਖ ਨਹੀਂ ਆਉਂਦਾ। ਸੁੱਖ ਔਰ ਦੁੱਖ ਆਉਂਦੇ ਨੇ, ਪਰ ਸੁੱਖ ਔਰ ਦੁੱਖ ਨੂੰ ਬਰਾਬਰ ਸਮਝਣਾ ਕਿਵੇਂ ਹੈ? ਬਰਾਬਰ ਸਮਝਣ ਦਾ ਮਤਲਬ ਹੈ ਕਿ ਕਈ ਲੋਕ ਹੁੰਦੇ ਨੇ ਸੁੱਖ ਆਇਆਂ ਸੱਚ ਨੂੰ, ਇਨਸਾਨੀਅਤ ਨੂੰ, ਗੁਰਮਤ ਨੂੰ ਛੱਡ ਜਾਂਦੇ ਨੇ, ਦੂਰ ਚਲੇ ਜਾਂਦੇ ਨੇ।
ਕਈ ਲੋਕ ਦੁੱਖ ਆਉਣ ਦੇ ਨਾਲ ਸੱਚ ਨੂੰ ਛੱਡ ਦਿੰਦੇ ਨੇ ਕਿ ਜੇ ਮੈਂ ਇਹ ਸੱਚ ਬੋਲਿਆ ਤਾਂ ਮੈਨੂੰ ਦੁੱਖ ਮਿਲੇਗਾ, ਜੇ ਮੈਂ ਸੱਚ ਬੋਲਿਆ ਤੇ ਮੇਰਾ ਸੁੱਖ ਚਲਾ ਜਾਏਗਾ। ਪਰ ਰੱਬ ਦੇ ਜੋ ਪਿਆਰੇ ਨੇ ਉਹ ਇਸ ਚੀਜ਼ ਦੀ ਪਰਵਾਹ ਨਹੀਂ ਕਰਦੇ, ਉਹ ਸੱਚ ਦੇ ਰਾਹ ਤੇ ਚੱਲਦੇ ਨੇ, ਚਾਹੇ ਉਹਨਾਂ ਨੂੰ ਸੁੱਖ ਮਿਲੇ ਜਾਂ ਉਹਨਾਂ ਨੂੰ ਦੁੱਖ ਮਿਲੇ, ਉਹ ਸੱਚ ਦਾ ਤਿਆਗ ਨਹੀਂ ਕਰਦੇ। ਸੁੱਖ ਔਰ ਦੁੱਖ ਦੇ ਅੰਦਰ ਉਹ ਸੱਚ ਨੂੰ ਨਹੀਂ ਛੱਡਦੇ, ਰੱਬੀ ਰਜ਼ਾ ਨੂੰ ਨਹੀਂ ਛੱਡਦੇ। ਤਾਂ ਗੁਰੂ ਪਾਤਸ਼ਾਹ ਜੀ ਇੱਥੇ ਸਾਨੂੰ ਸਮਝਾ ਰਹੇ ਨੇ ਕਿ ਇਨਸਾਨ ਖਾਂਦਾ ਹੈ, ਪੀਂਦਾ ਹੈ, ਯਾਨੀ ਇਹਨੂੰ ਸੁੱਖ ਮਿਲਦੇ ਨੇ ਔਰ ਇਹਨੂੰ ਦੁੱਖ ਵੀ ਮਿਲਦੇ ਨੇ, ਇਹਨਾਂ ਵਿੱਚ ਇਹਨੂੰ ਸਮ ਕਰਕੇ ਰਹਿਣਾ ਚਾਹੀਦਾ ਹੈ, ਕਿਉਂਕਿ ਰੱਬੀ ਰਜ਼ਾ ਦੇ ਵਿੱਚ ਹੀ ਉਸ ਪ੍ਰਭੂ ਦਾ ਹੁਕਮ ਜਿਹੜਾ ਹੈ ਵਾਪਰ ਰਿਹਾ ਹੈ। ਯਾਨੀ ਇਸ ਦੁਨੀਆ ਦੇ ਅੰਦਰ ਕੁਦਰਤ ਦੇ ਬੱਝਵੇਂ ਨਿਯਮ ਨੇ, ਉਹਨਾਂ ਕੁਦਰਤ ਦੇ ਬੱਝਵੇਂ ਨਿਯਮਾਂ ਦੇ ਅੰਦਰ ਖਾਣਾ ਪੀਣਾ, ਸੁੱਖ ਦੁੱਖ ਸਾਰਾ ਕੁਝ ਮਿਲਦਾ ਰਹਿੰਦਾ ਹੈ। ਵਵੈ ਵਾਸੁਦੇਵ ਪਰਮੇਸ਼ਰ ਵੇਖਣ ਕੋ ਜਿਨ ਵੇਸ਼ ਕੀਆ। ਵਾਸੁਦੇਵ ਦਾ ਮਤਲਬ ਹੈਗਾ ਵਿਆਪਕ ਹਰੀ, ਵਿਆਪਕ ਹਰੀ ਜਿਹੜਾ ਸਭ ਥਾਵਾਂ ਤੇ ਵਿਆਪਕ ਹੈ। ਤਾਂ ਗੁਰੂ ਜੀ ਕਹਿੰਦੇ ਨੇ ਪ੍ਰਭੂ ਆਪ ਸਭ ਥਾਵਾਂ ਤੇ ਵਿਆਪਕ ਹੈ। ਵੇਖਣ ਕੋ ਜਿਨ ਵੇਸ਼ ਕੀਆ, ਇੱਥੇ ਵੇਸ਼ ਦਾ ਮਤਲਬ ਹੈ ਆਕਾਰ, ਇੱਥੇ ਵੇਸ਼ ਦਾ ਮਤਲਬ ਹੈ ਜਗਤ, ਸੰਸਾਰ, ਜਿਸ ਨੇ ਤਮਾਸ਼ਾ ਵੇਖਣ ਵਾਸਤੇ ਇਹ ਜਗਤ ਰਚਨਾ ਰਚੀ ਹੈ, ਇਹ ਸੰਸਾਰ ਬਣਾਇਆ ਹੈ। ਉਹ ਪ੍ਰਭੂ ਆਪ ਸਰਬ ਵਿਆਪਕ ਹੈ, ਜਿਨੇ ਇਹ ਸੰਸਾਰ ਤਮਾਸ਼ਾ ਵੇਖਣ ਲਈ ਇਹ ਸੰਸਾਰ ਰਚਿਆ ਹੈ। ਤਾਂ ਸੰਸਾਰ ਦੇ ਅੰਦਰ ਅਸਾਂ ਦੋ ਤਰ੍ਹਾਂ ਨਾਲ ਜੀ ਸਕਦੇ ਹਾਂ, ਇੱਕ ਤਾਂ ਇਹਨੂੰ ਖੇਲ ਸਮਝ ਕੇ ਔਰ ਇੱਕ ਇਹਨੂੰ ਜੰਗ ਸਮਝ ਕੇ। ਜੰਗ ਦੇ ਅੰਦਰ ਵੀ ਦੋ ਦੇਸ਼ਾਂ ਦੀਆਂ ਟੀਮਾਂ ਫੌਜਾਂ ਹੁੰਦੀਆਂ ਨੇ ਔਰ ਦੋ ਫੌਜਾਂ ਆਪਸ ਵਿੱਚ ਲੜਦੀਆਂ ਨੇ। ਇੱਕ ਫੌਜ, ਇੱਕ ਦੇਸ਼ ਜਿੱਤ ਜਾਂਦਾ ਹੈ, ਇੱਕ ਹਾਰ ਜਾਂਦਾ ਹੈ, ਬਹੁਤ ਸਾਰਾ ਨੁਕਸਾਨ ਹੁੰਦਾ ਹੈ। ਹੁਣ ਰਸ਼ੀਆ ਵਗੈਰਾ ਵਿੱਚ ਜਿਹੜਾ ਚੱਲ ਰਿਹਾ ਹੈ, ਕਿੰਨਾ ਲੰਮਾ ਚੌੜਾ ਨੁਕਸਾਨ ਹੋਇਆ ਹੈ। ਇੱਕ ਦੇਸ਼ ਹਾਰ ਜਾਂਦਾ, ਇੱਕ ਜਿੱਤ ਜਾਂਦਾ ਹੈ, ਲੇਕਿਨ ਨੁਕਸਾਨ ਹੈ ਔਰ ਉੱਥੇ ਵੈਰ ਹੈ, ਦੁਸ਼ਮਣੀ ਹੈ। ਖੇਲ ਜਦੋਂ ਖੇਲਦੇ ਆ ਨਾ, ਉਹਦੇ ਵਿੱਚ ਵੀ ਦੋ ਦੇਸ਼ਾਂ ਦੀਆਂ ਟੀਮਾਂ ਹੁੰਦੀਆਂ ਨੇ, ਪੂਰੇ ਤਾਣ ਦੇ ਨਾਲ ਉਹ ਖੇਲਦੇ ਨੇ। ਇੱਕ ਟੀਮ ਹਾਰਦੀ ਹੈ, ਇੱਕ ਟੀਮ ਜਿੱਤਦੀ ਹੈ ਕਿ ਫਲਾਂ ਦੇਸ਼ ਨੇ ਗੋਲਡ ਮੈਡਲ ਜਿੱਤ ਲਿਆ, ਲੇਕਿਨ ਉੱਥੇ ਨੁਕਸਾਨ ਨਹੀਂ ਹੈ, ਉੱਥੇ ਖੁਸ਼ੀ ਹੈ, ਉਸ ਖੇਲ ਦੇ ਅੰਦਰ ਖੁਸ਼ੀ ਹੈ। ਤੇ ਖੇਲ ਨੂੰ ਉਹ ਟੀਮ ਜਿੱਤਦੀ ਹੈ ਜਿਸ ਟੀਮ ਦਾ ਹਰ ਮੈਂਬਰ ਤਨਦੇਹੀ ਦੇ ਨਾਲ ਆਪਣੀ ਡਿਊਟੀ ਨਿਭਾਉਂਦਾ ਹੈ। ਤਾਂ ਇਹ ਸੰਸਾਰ ਵੀ, ਇਹ ਸਾਡਾ ਜੀਵਨ ਵੀ, ਪਰਿਵਾਰ ਵੀ ਇੱਕ ਖੇਲ ਹੈ। ਇਹਨੂੰ ਖੇਲ ਦੀ ਤਰ੍ਹਾਂ ਜੇ ਅਸੀਂ ਖੇਲੀਏ ਤਾਂ ਇਸ ਜੀਵਨ ਦੇ ਅੰਦਰ ਸੁੱਖ ਔਰ ਸ਼ਾਂਤੀ, ਆਨੰਦ ਖੇੜਾ ਮਿਲ ਸਕਦਾ ਹੈ। ਜੇ ਅਸੀਂ ਨਿੱਕੇ ਪਰਿਵਾਰ ਦੀ ਗੱਲ ਕਰੀਏ ਤਾਂ ਪਰਿਵਾਰ ਦੇ ਅੰਦਰ ਜਿੰਨੇ ਵੀ ਮੈਂਬਰ ਨੇ ਤੁਹਾਡੇ ਪਰਿਵਾਰ ਵਿੱਚ, ਮੇਰੇ ਵਿੱਚ ਜਾਂ ਹੋਰ, ਉਹ ਇੱਕ ਟੀਮ ਹੈ। ਹਰ ਪਰਿਵਾਰ ਦਾ ਮੈਂਬਰ ਜੇ ਸੱਚ ਨੂੰ ਆਧਾਰ ਬਣਾ ਕੇ ਆਪਣੇ ਫਰਜ਼ਾਂ ਨੂੰ ਪੂਰਿਆਂ ਕਰੇ, ਤਾਂ ਉਸ ਪਰਿਵਾਰ ਦੇ ਅੰਦਰ ਸੁੱਖ ਸ਼ਾਂਤੀ ਰਹਿ ਸਕਦੀ ਹੈ। ਇਸੇ ਤਰ੍ਹਾਂ ਇਸ ਪੂਰੇ ਸੰਸਾਰ ਦੇ ਅੰਦਰ ਜੇ ਹਰ ਇਨਸਾਨ ਸੱਚ ਨੂੰ ਆਧਾਰ ਬਣਾ ਕੇ ਮਨੁੱਖੀ ਫਰਜ਼ਾਂ ਨੂੰ ਪੂਰਿਆਂ ਕਰੇ, ਤਾਂ ਇਹ ਸੰਸਾਰ ਜਿਹੜਾ ਹੈ ਸਵਰਗ ਹੋ ਸਕਦਾ ਹੈ। ਤਾਂ ਗੁਰੂ ਜੀ ਕਹਿੰਦੇ ਨੇ, ਜਿਸ ਨੇ ਸੰਸਾਰ ਤਮਾਸ਼ਾ ਵੇਖਣ ਲਈ ਇਹ ਸੰਸਾਰ ਰਚਿਆ ਹੈ, ਵੇਖੈ ਚਾਖੈ ਸਭ ਕਿਛ ਜਾਣੈ, ਅੰਤਰ ਬਾਹਰ ਰਵ ਰਹਿਆ। ਵੇਖੈ ਚਾਖੈ, ਵੇਖੈ ਚਾਖੈ ਦਾ ਮਤਲਬ ਹੈ ਵੇਖਣਾ, ਸੰਭਾਲ ਕਰਨੀ। ਵੇਖੈ ਚਾਖੈ ਸਭ ਕਿਛ ਜਾਣੇ, ਹਰੇਕ ਜੀਵ ਦੀ ਪ੍ਰਭੂ ਚੰਗੀ ਤਰ੍ਹਾਂ ਸੰਭਾਲ ਕਰਦਾ ਹੈ, ਹਰੇਕ ਦੇ ਦਿਲ ਦੀ ਉਹ ਗੱਲ ਜਾਣਦਾ ਹੈ, ਭਾਵਨਾ ਨੂੰ ਜਾਣਦਾ ਹੈ। ਅੰਦਰ ਵੀ ਔਰ ਬਾਹਰ ਵੀ ਹਰ ਥਾਂ ਤੇ ਪ੍ਰਭੂ ਰਮਿਆ ਹੋਇਆ ਹੈ। ਤਾਂ ਇੱਥੋਂ ਸਾਨੂੰ ਜ਼ਿੰਦਗੀ ਜੀਣ ਵਾਸਤੇ ਇੱਕ ਚੀਜ਼ ਮਿਲਦੀ ਹੈ ਕਿ ਉਹ ਸਾਡੇ ਅੰਦਰ ਦੀ ਭਾਵਨਾ ਨੂੰ ਜਾਣਦਾ ਹੈ। ਇਸ ਲਈ ਅਸੀਂ ਰੱਬ ਤੋਂ ਜਾਂ ਕੁਦਰਤ ਦੇ ਨਿਯਮਾਂ ਤੋਂ ਕੁਝ ਛੁਪਾ ਨਹੀਂ ਸਕਦੇ। ਤਾਂ ਸਾਨੂੰ ਅੰਦਰੋਂ ਔਰ ਬਾਹਰੋਂ ਇੱਕ ਹੋ ਕੇ ਜੀਣਾ ਚਾਹੀਦਾ ਹੈ। ਕਦੇ ਵੀ ਬੰਦੇ ਨੂੰ ਇਸ ਧੋਖੇ ਵਿੱਚ ਨਹੀਂ ਰਹਿਣਾ ਚਾਹੀਦਾ ਕਿ ਮੇਰਾ ਕੋਈ ਕਰਮ ਰੱਬ ਤੋਂ ਛਿਪਿਆ ਹੋਇਆ ਹੈ। ਜਿਹੜੇ ਕੰਮ ਮੈਂ ਆਪਣੀਆਂ ਧੀਆਂ, ਭੈਣਾਂ, ਬੱਚਿਆਂ, ਪਰਿਵਾਰ, ਸਮਾਜ ਤੋਂ ਛਿਪ ਛਿਪ ਕੇ ਕਰ ਰਿਹਾ, ਉਹਨਾਂ ਨੂੰ ਮੈਂ ਸਮਾਜ ਤੋਂ ਛਿਪਾ ਸਕਣਾ, ਪਰ ਮੈਂ ਰੱਬ ਤੋਂ ਕਿਵੇਂ ਛਿਪਾਵਾਂ? ਰੱਬ ਤੋਂ ਮੈਂ ਨਹੀਂ ਛਿਪਾ ਸਕਦਾ, ਕਿਉਂਕਿ ਰੱਬ ਤਾਂ ਮੇਰੇ ਅੰਦਰ ਬੈਠਾ ਵੇਖ ਰਿਹਾ ਹੈ। ਮੈਂ ਆਪਣੇ ਆਪ ਤੋਂ ਉਹਨਾਂ ਕਰਮਾਂ ਨੂੰ ਕਿਵੇਂ ਛਿਪਾਵਾਂ? ਤਾਂ ਇਸ ਲਈ ਸਾਨੂੰ ਇੱਥੇ ਉਪਦੇਸ਼ ਮਿਲ ਰਿਹਾ ਹੈ ਕਿ ਅਸੀਂ ਅੰਦਰੋਂ ਬਾਹਰੋਂ ਇੱਕ ਹੋ ਕੇ ਜੀਣ ਦਾ ਯਤਨ ਹਰ ਮਨੁੱਖ ਨੇ ਕਰਨਾ ਹੈ। ਵੇਖੈ ਚਾਖੈ ਸਭ ਕਿਛ ਜਾਣੈ, ਅੰਤਰ ਬਾਹਰ ਰਵ ਰਹਿਆ। ਵੇਖੈ ਚਾਖੈ, ਉਹ ਸਭ ਜੀਵਾਂ ਦੀ ਚੰਗੀ ਤਰ੍ਹਾਂ ਸੰਭਾਲ ਕਰਦਾ ਹੈ, ਹਰ ਇੱਕ ਦੇ ਅੰਦਰ ਦੀ ਵੇਦਨਾ, ਭਾਵਨਾ, ਕਰਮਾਂ ਨੂੰ ਚੰਗੀ ਤਰ੍ਹਾਂ ਜਾਣਦਾ ਹੈ। ਹਰ ਇੱਕ ਦੇ ਅੰਦਰ ਵੀ ਔਰ ਬਾਹਰ ਵੀ ਹਰ ਥਾਂ ਤੇ ਉਹ ਰਮਿਆ ਹੋਇਆ ਹੈ, ਵਿਆਪਕ ਹੈ। ਅੜਾੜੈ ਰਾੜ ਕਰਹਿ ਕਿਆ ਪ੍ਰਾਣੀ, ਤਿਸਹਿ ਧਿਆਵਹੁ ਜੇ ਅਮਰ ਹੋਆ। ਹੁਣ ਇਹ ਸ਼ਬਦ ਜਿਹੜਾ ਹੈ ਨਾ, ਕਈ ਤਾਂ ਰਾੜਾ ਬੋਲਦੇ ਨੇ, ਰਾੜਾ ਤਾਂ ਬਿਲਕੁਲ ਹੀ ਗਲਤ ਹੈ, ਤੇ ਕਈ ਬੋਲਦੇ ਨੇ ਅੜਾੜਾ, ਅ ਪਹਿਲੋਂ ਬੋਲ ਦੇਣਗੇ ਅੜਾੜਾ, ਅੜਾੜਾ ਐਵੇਂ ਨਹੀਂ ਬੋਲਣਾ, ਅੜਾ ਹੀ ਬੋਲਣਾ ਸਿੱਧਾ, ਅੜਾੜੈ। ਅੜਾੜੈ ਰਾੜ ਕਰਹਿ ਕਿਆ ਪ੍ਰਾਣੀ, ਤਿਸਹਿ ਧਿਆਵਹੁ ਜੇ ਅਮਰ ਹੋਆ। ਰਾੜ ਦਾ ਮਤਲਬ ਹੈ ਝਗੜਾ, ਬਹਿਸ। ਗੁਰੂ ਪਾਤਸ਼ਾਹ ਜੀ ਕਹਿੰਦੇ ਨੇ, ਹੇ ਪ੍ਰਾਣੀ, ਤੂੰ ਝਗੜੇ ਆਦਿਕ ਵਿੱਚ ਕਿਉਂ ਲੱਗਾ ਹੋਇਆ, ਕਿਉਂ ਝਗੜੇ ਕਰਦਾ ਹੈ?
ਤਿਸਹਿ ਧਿਆਵੋ, ਧਿਆਵੋ ਦਾ ਮਤਲਬ ਉਹਨੂੰ ਧਿਆਨ ਵਿੱਚ ਰੱਖ ਜੋ ਅਮਰ ਹੈ, ਜੋ ਸਦਾ ਕਾਇਮ ਰਹਿਣ ਵਾਲਾ ਹੈ। ਉਹ ਸਦਾ ਕਾਇਮ ਰਹਿਣ ਵਾਲੇ ਨੂੰ ਆਪਣੇ ਧਿਆਨ ਵਿੱਚ ਰੱਖ। ਇੱਥੇ ਧਿਆਨ ਦਾ ਮਤਲਬ ਮੈਡੀਟੇਸ਼ਨ ਕਰਨਾ ਨਹੀਂ ਹੈ, ਕਿਉਂਕਿ ਮੈਡੀਟੇਸ਼ਨ ਕਰਨ ਲਈ ਜਾਂ ਸਮਾਧੀ ਲਾਉਣ ਵਾਸਤੇ ਅਸੀਂ ਪਲ ਦੋ ਪਲ ਲਈ, ਦਸ ਮਿੰਟ ਲਈ, ਘੰਟੇ ਦੋ ਘੰਟੇ, ਚਾਰ ਘੰਟੇ ਲਈ ਬਹਿ ਸਕਦੇ ਹਾਂ, ਪਰ ਅਸੀਂ ਤਾਂ ਹਰ ਪਲ ਜੀਣਾ ਹੈ। ਸਾਥ ਸਾਥ ਸਿਮਰੋ ਗੋਬਿੰਦ। ਤਾਂ ਸਿੱਖ ਦੀ ਸਮਾਧੀ ਬੰਦ ਅੱਖਾਂ ਦੀ ਨਹੀਂ ਹੈ, ਸਿੱਖ ਦੀ ਸਮਾਧੀ ਖੁੱਲੀਆਂ ਅੱਖਾਂ ਦੀ ਹੈ। ਹਰ ਵਕਤ ਇਸ ਗੱਲ ਨੂੰ ਧਿਆਨ ਵਿੱਚ ਰੱਖ ਕੇ ਜੀਣਾ ਕਿ ਮੈਂ ਇਨਸਾਨੀਅਤ ਵਾਲੀ ਜ਼ਿੰਦਗੀ ਜੀਣੀ ਹੈ, ਜੋ ਮੂਲ ਮੰਤਰ ਵਿੱਚ ਗੁਣ ਨੇ, ਹਰ ਪਲ ਉਹਨਾਂ ਗੁਣਾਂ ਨੂੰ ਧਿਆਨ ਵਿੱਚ ਰੱਖਣਾ, ਹਰ ਪਲ ਇਸ ਚੀਜ਼ ਨੂੰ ਧਿਆਨ ਵਿੱਚ ਰੱਖ ਕੇ ਜੀਣਾ ਕਿ ਰੱਬ ਸਾਰਿਆਂ ਦੇ ਵਿੱਚ ਵਸਦਾ ਹੈ। ਇਹਨੂੰ ਕਹਿੰਦੇ ਨੇ ਤਿਸੇ ਧਿਆਵੋ, ਜਿਹੜਾ ਅਟਲ ਹੈ, ਜੋ ਸਦੈਵ ਹੈ, ਉਹਨੂੰ ਧਿਆਨ ਵਿੱਚ ਰੱਖ, ਕਿਉਂ ਐਵੇਂ ਝਗੜੇ ਕਰਦਾ ਹੈ? ਹੁਣ ਸਾਡੇ ਝਗੜੇ ਕਦੋਂ ਹੁੰਦੇ ਨੇ? ਜਦੋਂ ਸਾਡੇ ਅੰਦਰ ਰੱਬ ਨਹੀਂ ਹੁੰਦਾ, ਮਤਲਬ ਰੱਬੀ ਗੁਣਾਂ ਵਿੱਚ ਸਾਡਾ ਧਿਆਨ ਨਹੀਂ ਹੁੰਦਾ। ਜਦੋਂ ਈਰਖਾ, ਦਵੈਸ਼, ਵੈਰ, ਵਿਰੋਧ ਸਾਡੇ ਮਨ ਵਿੱਚ ਹੋਣਗੇ, ਕ੍ਰੋਧ ਹੋਏਗਾ, ਉਦੋਂ ਅਸੀਂ ਕਿਸੇ ਦੇ ਨਾਲ ਝਗੜਾਂਗੇ, ਉਦੋਂ ਅਸੀਂ ਕਿਸੇ ਦੇ ਨਾਲ ਬਹਿਸ ਕਰਾਂਗੇ, ਲੜਾਂਗੇ। ਤੇ ਜੇ ਸਾਡੇ ਅੰਦਰ ਸੱਚਾਈ, ਦਇਆ, ਪਿਆਰ, ਮੁਹੱਬਤ ਹੋਵੇ ਤਾਂ ਫਿਰ ਸਾਡੇ ਆਪਸੀ ਵਾਦ ਵਿਵਾਦ ਖਤਮ ਹੋ ਜਾਣਗੇ। ਇਸ ਲਈ ਗੁਰੂ ਜੀ ਕਹਿੰਦੇ ਨੇ ਪੜ੍ਹਿਆ ਪੰਡਿਤ ਉਹ ਹੀ ਹੈ ਜਿਹੜਾ ਉਸ ਪ੍ਰਭੂ ਨੂੰ ਹਰ ਵਿੱਚ ਧਿਆਨ, ਹਰ ਵਕਤ ਧਿਆਨ ਵਿੱਚ ਰੱਖ ਕੇ ਜੀਂਦਾ ਹੈ ਤੇ ਐਵੇਂ ਵਾਧੂ ਬਹਿਸਾਂ ਨਹੀਂ ਕਰਦਾ। ਹੁਣ ਬਹੁਤੇ ਲੋਕ ਨੇ ਧਰਮ ਦੇ ਨਾਮ ਤੇ ਬਹਿਸ ਕਰ ਰਹੇ ਨੇ, ਲੜ ਰਹੇ ਨੇ। ਧਰਮ ਦੇ ਨਾਮ ਤੇ ਜਿੰਨੇ ਲੜਾਈ ਦੰਗੇ ਹੋਏ ਨੇ, ਜਿੰਨੇ ਕਤਲਾਮ ਹੋਇਆ ਹੈ, ਹੋਰ ਕਿਸੇ ਚੀਜ਼ ਤੇ ਵੀ ਨਹੀਂ ਹੋਇਆ। ਅੱਜ ਵੀ ਤੁਸੀਂ ਧਰਮ ਦੀ ਗੱਲ ਕਰੋ, ਕਿਤੇ ਮਰਿਆਦਾ ਦੀ ਗੱਲ ਕਰੋ ਤਾਂ ਵਾਦ ਵਿਵਾਦ ਹੋ ਜਾਂਦਾ ਹੈ। ਤਾਂ ਧਰਮ ਜਿਹੜਾ ਹੈ ਲੜਾਈ ਦਾ ਵਿਸ਼ਾ ਨਹੀਂ ਹੈ, gurbani ਝਗੜੇ ਦਾ ਵਿਸ਼ਾ ਨਹੀਂ ਹੈ। ਧਰਮ, gurbani, ਗੁਰੂ ਦਾ ਉਪਦੇਸ਼ ਤਾਂ ਸਾਰੀ ਮਨੁੱਖਤਾ ਦੇ ਅੰਦਰ ਇਨਸਾਨੀਅਤ ਪੈਦਾ ਕਰਦਾ ਹੈ। gurbani ਤਾਂ ਹਰ ਇਨਸਾਨ ਨੂੰ ਸ਼ਾਂਤ ਬਣਾਉਂਦੀ ਹੈ, gurbani ਤਾਂ ਹਰ ਇਨਸਾਨ ਨੂੰ ਰੱਬ ਵਰਗਾ ਜੀਣ ਦਾ ਉਪਦੇਸ਼ ਦਿੰਦੀ ਹੈ। gurbani ਚੋਂ ਤੇ ਸਾਨੂੰ ਉਹ ਪ੍ਰਿੰਸੀਪਲ, ਉਹ ਨਿਯਮ, ਉਹ ਉਪਦੇਸ਼ ਮਿਲਦਾ ਹੈ ਕਿ ਅਸੀਂ ਰੱਬ ਵਰਗੇ ਹੋ ਕੇ ਜੀ ਸਕਦੇ ਹਾਂ। ਤਾਂ ਗੁਰੂ ਪਾਤਸ਼ਾਹ ਜੀ ਕਹਿੰਦੇ ਨੇ, ਹੇ ਪ੍ਰਾਣੀ, ਤੂੰ ਝਗੜੇ ਆਦਿਕ ਵਿੱਚ ਕਿਉਂ ਲੱਗਾ ਹੋਇਆ ਹੈ? ਉਸ ਪ੍ਰਭੂ ਨੂੰ ਧਿਆਨ ਦੇ ਅੰਦਰ ਰੱਖ ਜਿਹੜਾ ਅਮਰ ਹੈ, ਜੋ ਸਦੈਵ ਹੈ। ਤਿਸਹਿ ਧਿਆਵਹੁ ਸੱਚ ਸਮਾਵਹੁ, ਉਸ ਵਿਟੋਂ ਕੁਰਬਾਨ ਕੀਆ। ਸੱਚ ਦਾ ਮਤਲਬ ਸੱਚ ਦੇ ਅੰਦਰ, ਤਿਸਹਿ ਧਿਆਵੋ ਦਾ ਮਤਲਬ ਉਸ ਪ੍ਰਭੂ ਨੂੰ ਹਮੇਸ਼ਾ ਧਿਆਨ ਵਿੱਚ ਰੱਖੋ ਤੇ ਫਿਰ ਕੀ ਹੋਏਗਾ? ਤੁਸੀਂ ਸਦਾ ਥਿਰ ਪ੍ਰਭੂ ਦੇ ਅੰਦਰ ਹੀ ਸਮਾ ਜਾਓਗੇ, ਸੱਚ ਦੇ ਅੰਦਰ ਹੀ ਸਮਾ ਜਾਓਗੇ, ਉਹਦੇ ਵਿੱਚ ਹਮੇਸ਼ਾ ਸਮਾਏ ਰਹੋ, ਲੀਨ ਰਹੋ।
ਪ੍ਰਭੂ ਨੂੰ ਧਿਆਨ ਵਿੱਚ ਰੱਖ ਕੇ ਜੀਵੋ ਔਰ ਹਮੇਸ਼ਾ ਸੱਚ ਦੇ ਅੰਦਰ ਸਮਾਏ ਰਹੋ। ਸੱਚ ਬੋਲਣਾ, ਸੱਚ ਸੁਣਨਾ, ਸੱਚ ਵੇਖਣਾ, ਸੱਚ ਕਮਾਣਾ, ਸੱਚ ਦਾ ਸੰਗ੍ਰਹਿਣ ਕਰਨਾ, ਸੱਚੇ ਰਾਹਾਂ ਤੇ ਚੱਲਣਾ। ਬੋਲੀਏ ਸੱਚ ਧਰਮ ਝੂਠ ਨਾ ਬੋਲੀਏ। ਹਮੇਸ਼ਾ ਇਹ ਗੱਲ ਧਿਆਨ ਵਿੱਚ ਰੱਖਣੀ ਕਿ ਕਿਵ ਸਚਿਆਰਾ ਹੋਈਐ। ਤਾਂ ਉਸ ਪ੍ਰਭੂ ਨੂੰ ਧਿਆਨ ਵਿੱਚ ਰੱਖੋ, ਹਮੇਸ਼ਾ ਉਸ ਪ੍ਰਭੂ ਦੇ ਅੰਦਰ ਸਮਾਏ ਰਹੋ, ਲੀਨ ਰਹੋ। ਉਸ ਵਿਟੋਂ ਕੁਰਬਾਨ ਕੀਆ ਤੇ ਉਸ ਪ੍ਰਭੂ ਤੋਂ ਆਪਣੇ ਆਪ ਨੂੰ ਕੁਰਬਾਨ ਕਰ ਦੇ। ਆਪਣੇ ਆਪ ਨੂੰ, ਜੋ ਪ੍ਰਭੂ ਦੇ ਪਿਆਰੇ ਨੇ, ਆਪਣੇ ਆਪ ਨੂੰ ਉਹਦੇ ਤੋਂ ਕੁਰਬਾਨ ਕਰ ਦਿੰਦੇ ਨੇ, ਵਾਰਨੇ ਸਦਕੇ ਕਰ ਦਿੰਦੇ ਨੇ, ਘੋਲ ਘੁਮਾਈ ਕਰ ਦਿੰਦੇ ਨੇ, ਆਪਣਾ ਆਪਾ ਸਮਰਪਿਤ ਕਰ ਦਿੰਦੇ ਨੇ। ਹੁਣ ਰੱਬ ਤੋਂ ਕੁਰਬਾਨ ਹੋਣ ਦਾ ਮਤਲਬ ਹੈ ਕਿ ਜੋ ਗੁਰੂ ਦੀ ਸੋਚ ਹੈ, ਰੱਬ ਦੀ ਜੋ ਸੋਚ ਹੈ, ਉਹਦੇ ਤੋਂ ਆਪਣੀ ਸੋਚ ਨੂੰ ਕੁਰਬਾਨ ਕਰ ਦੇਣਾ, ਆਪਣੀ ਸੋਚ ਨੂੰ ਸਰੈਂਡਰ ਕਰਕੇ ਗੁਰੂ ਦੀ ਸੋਚ ਨੂੰ, ਰੱਬ ਦੀ ਸੋਚ ਨੂੰ ਅਪਣਾ ਲੈਣਾ। ਹਾਹੈ ਹੋਰ ਨਾ ਕੋਈ ਦਾਤਾ, ਜੀ ਉਪਾਏ ਜਿਨ ਰਿਜਕ ਦੀਆ। ਹਾਹੇ ਅਕਸ਼ਰ ਰਾਹੀਂ ਉਪਦੇਸ਼ ਕਰ ਰਹੇ ਨੇ ਕਿ ਜਿਸ ਪ੍ਰਭੂ ਨੇ ਸ੍ਰਿਸ਼ਟੀ ਦੇ ਜੀਵ ਪੈਦਾ ਕਰਕੇ ਸਾਰਿਆਂ ਨੂੰ ਰਿਜ਼ਕ ਦਿੱਤਾ ਹੈ, ਉਹਦੇ ਤੋਂ ਬਿਨਾਂ ਦਾਤਾਂ ਦੇਣ ਵਾਲਾ ਹੋਰ ਕੋਈ ਨਹੀਂ ਹੈ। ਜਿਹੜਾ ਸਭ ਜੀਵਾਂ ਨੂੰ ਪੈਦਾ ਕਰਕੇ ਰਿਜ਼ਕ ਰੋਜੀ ਦੇ ਰਿਹਾ ਹੈ, ਉਹਦੇ ਤੋਂ ਬਿਨਾਂ ਕੋਈ ਹੋਰ ਦਾਤਾ ਨਹੀਂ। ਹੁਣ ਰਿਜ਼ਕ ਰੋਜੀ ਕਿਵੇਂ ਦੇ ਰਿਹਾ ਹੈ, ਇਹ ਚੀਜ਼ਾਂ ਸਮਝਣ ਵਾਲੀਆਂ ਨੇ। ਵੈਸੇ ਆਪ ਸਾਰੇ ਇਹਨਾਂ ਬਾਰੇ ਚੰਗੀ ਤਰ੍ਹਾਂ ਜਾਣੂ ਹੋ। ਹੁਣ ਕਰਤੇ ਨੇ ਕੁਦਰਤ ਪੈਦਾ ਕੀਤੀ ਔਰ ਜੋ ਵੀ ਚੀਜ਼ ਸਾਡੇ ਜੀਵਨ ਵਾਸਤੇ, ਜੀਵ ਜੰਤਾਂ ਦੇ ਜੀਵਨ ਲਈ ਲੋੜੀਂਦੀ ਸੀ, ਉਹ ਇਸ ਦੁਨੀਆ ਵਿੱਚ ਦੇ ਦਿੱਤੀ। ਚਾਹੇ ਉਹ ਹਵਾ ਹੈ, ਚਾਹੇ ਉਹ ਪਾਣੀ ਹੈ, ਅਗਨੀ ਹੈ, ਜਾਂ ਫਲ ਫੁੱਲ ਨੇ, ਜਾਂ ਅਨਾਜ ਵਗੈਰਾ ਨੇ, ਹਰ ਚੀਜ਼ ਅਸੀਂ ਇੱਥੋਂ ਪੈਦਾ ਕਰ ਸਕਦੇ ਹਾਂ। ਦਾਤਾਂ ਉਹਨੇ ਦਿੱਤੀਆਂ ਨੇ, ਤਾਂ ਹੋਰ ਕੋਈ ਦਾਤਾ ਨਹੀਂ ਹੈ। ਹੋਰ ਕੋਈ ਬਾਬਾ, ਕੋਈ ਜੋਤਸ਼ੀ, ਜਿੰਨੇ ਵੀ ਆ ਜੰਤਰਾਂ ਮੰਤਰਾਂ ਕਾਲੇ ਪੀਲੇ ਇਲਮਾਂ ਵਾਲੇ ਤੁਰੇ ਫਿਰਦੇ ਨੇ, ਲੋਕਾਂ ਨੂੰ ਠੱਗਦੇ, ਇਹਨਾਂ ਦੇ ਵਿੱਚੋਂ ਕੋਈ ਬੰਦਾ ਇੱਕ ਰੇਤ ਦਾ ਕਿਣਕਾ ਵੀ ਪੈਦਾ ਕਰ ਸਕਦਾ ਹੈ? ਜਾਂ ਬਿਨਾਂ ਮਤਲਬ ਕੁਦਰਤ ਦੇ ਨੇਮਾਂ ਤੋਂ ਬਾਹਰ ਕੋਈ ਇੱਕ ਫਲ ਵੀ ਪੈਦਾ ਕਰ ਸਕਦਾ ਹੈ? ਕੁਝ ਵੀ ਨਹੀਂ ਕਰ ਸਕਦਾ। ਕੁਦਰਤ ਦੇ ਨੇਮਾਂ ਤੋਂ ਬਾਹਰ ਕੋਈ ਕੁਝ ਕਰ ਹੀ ਨਹੀਂ ਸਕਦਾ। ਦਾਤਾ ਇੱਕੋ ਹੀ ਹੈ। ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ। ਕਾਸ਼ ਕੇ ਧਰਮੀ ਲੋਕਾਂ ਨੂੰ ਇਹ ਗੱਲ ਸਮਝ ਆ ਜਾਏ ਤਾਂ ਜੋ ਧਰਮ ਦੇ ਨਾਮ ਦੇ ਉੱਤੇ ਲੁੱਟ ਖਸੁੱਟ ਹੁੰਦੀ ਹੈ, ਆਰਥਿਕ ਔਰ ਮਾਨਸਿਕ ਸ਼ੋਸ਼ਣ ਹੁੰਦਾ ਹੈ, ਉਹ ਸਾਰਾ ਆਰਥਿਕ ਔਰ ਮਾਨਸਿਕ ਸ਼ੋਸ਼ਣ ਬੰਦ ਹੋ ਜਾਏਗਾ। ਫਿਰ ਕੋਈ ਕਿਸੇ ਦੇ ਕੋਲ ਜਾਏਗਾ ਹੀ ਨਹੀਂ ਕਿ ਬਾਬਾ ਜੀ ਮੈਨੂੰ ਆ ਤਕਲੀਫ ਹੈ ਤੇ ਮੇਰੀ ਤਕਲੀਫ ਦੂਰ ਕਰ ਦਿਓ। ਐਵੇਂ ਹੁੰਦਾ ਹੀ ਨਹੀਂ ਹੈ। ਜੋ ਦੁੱਖ ਔਰ ਸੁੱਖ ਨੇ ਸਾਡੇ ਆਪਣੇ ਕਰਮਾਂ ਦੇ ਨੇ।
ਹਰ ਨਾਮ ਧਿਆਵੋ, ਹਰ ਨਾਮ ਸਮਾਵੋ, ਅਨਦਿਨ ਲਾਹਾ ਹਰ ਨਾਮ ਲਿਆ। ਹਰ ਨਾਮ ਧਿਆਵੋ, ਧਿਆਵੋ ਦਾ ਮਤਲਬ ਧਿਆਨ ਵਿੱਚ ਰੱਖੋ, ਹਰੀ ਦੇ ਹੁਕਮ ਨੂੰ ਧਿਆਨ ਵਿੱਚ ਰੱਖੋ। ਹਰ ਨਾਮ ਸਮਾਵੋ, ਹਰੀ ਦੇ ਹੁਕਮ ਦੇ ਅੰਦਰ ਸਮਾ ਜਾਓ, ਲੀਨ ਰਹੋ। ਅਨਦਿਨ ਲਾਹਾ ਹਰ ਨਾਮ ਲਿਆ, ਤੇ ਦਿਨ ਰਾਤ ਹਰ ਵੇਲੇ ਪੜ੍ਹਿਆ ਪੰਡਿਤ ਉਹ ਹੀ ਹੈ, ਸਿਆਣਾ ਉਹ ਹੀ ਹੈ ਜਿਹਨੇ ਹਰ ਵੇਲੇ ਹਰੀ ਦੀ ਰਜ਼ਾ ਵਿੱਚ ਰਹਿਣ ਦਾ ਲਾਭ ਖੱਟਿਆ ਹੈ। ਪ੍ਰਭੂ ਦੇ ਹੁਕਮ ਦਾ ਧਿਆਨ ਰੱਖੋ, ਪ੍ਰਭੂ ਦੇ ਹੁਕਮ ਨੂੰ ਆਪਣੇ ਮਨ ਵਿੱਚ ਧਿਆਨ ਵਿੱਚ ਰੱਖ ਕੇ ਜੀਵੋ, ਪ੍ਰਭੂ ਦੇ ਹੁਕਮ ਦੇ ਅੰਦਰ ਸਮਾਏ ਰਹੋ ਔਰ ਪ੍ਰਭੂ ਦੇ ਹੁਕਮ ਦੇ ਅੰਦਰ ਜ਼ਿੰਦਗੀ ਜੀ ਕੇ ਇਸ ਜੀਵਨ ਦਾ ਲਾਭ ਖੱਟੋ। ਹੁਣ ਜਦੋਂ ਅਸੀਂ ਰੱਬੀ ਰਜ਼ਾ ਦੇ ਅੰਦਰ ਤੁਰਾਂਗੇ ਨਾ, ਸਾਡੇ ਜੀਵਨ ਦਾ ਵਿਕਾਸ ਵੀ ਹੋਏਗਾ, ਹਰ ਇਨਸਾਨ ਨੂੰ ਮਾਨਸਿਕ ਸੁੱਖ, ਮਾਨਸਿਕ ਸ਼ਾਂਤੀ ਵੀ ਮਿਲੇਗੀ, ਹਰ ਇੱਕ ਜੀਵਨ ਦਾ ਜਿਹੜਾ ਲਾਭ ਹੈ ਉਹ ਬੰਦਾ ਖੱਟ ਸਕੇਗਾ, ਸਤ ਸੰਤੋਖ ਦਇਆ ਧਰਮ ਦਾ ਇਹ ਜੀਵਨ ਮੁਬਾਰਕ ਹੋ ਸਕੇਗਾ ਜਦੋਂ ਹਰ ਇਨਸਾਨ ਰੱਬੀ ਗੁਣਾਂ ਦਾ ਧਾਰਨੀ ਹੋ ਕੇ ਆਪਣੀ ਜ਼ਿੰਦਗੀ ਨੂੰ ਜੀਵੇਗਾ। ਆਏੜੇ ਆਪ ਕਰੇ ਜਿਨ ਛੋਡੀ, ਜੋ ਕਿਛ ਕਰਨਾ ਸੋ ਕਰ ਰਹਿਆ। ਆਏੜੇ, ਆਏੜਾ ਇੱਥੇ ਐੜੇ ਅਕਸ਼ਰ ਦੇ ਰਾਹੀਂ ਉਪਦੇਸ਼ ਕਰ ਰਹੇ ਨੇ। ਜਿਨ ਦਾ ਮਤਲਬ ਜਿਸ ਪ੍ਰਭੂ ਨੇ, ਕਰੇ ਛੋਡੀ ਦਾ ਮਤਲਬ ਕਰ ਛੱਡੀ ਹੈ, ਬਣਾ ਦਿੱਤੀ ਹੈ, ਪੈਦਾ ਕਰ ਦਿੱਤੀ ਹੈ। ਜੋ ਕਿਛ ਕਰਨਾ ਸੋ ਕਰ ਰਿਹਾ ਦਾ ਮਤਲਬ ਜੋ ਉਹਨੇ ਕਰਨਾ ਹੈ ਉਹ ਉਹ ਕਰ ਰਿਹਾ ਹੈ, ਕਰ ਰਿਹਾ ਉਹਨੇ ਕੀਤਾ ਹੈ ਜੋ ਕਰਨਾ ਸੀ, ਜੋ ਕਰਨਾ ਹੈ ਉਹ ਕਰ ਰਿਹਾ ਹੈ, ਜੋ ਅੱਗੇ ਕਰਨਾ ਹੈ ਉਹ ਕਰਦਾ ਰਹੇਗਾ। ਤਾਂ ਗੁਰੂ ਜੀ ਕਹਿੰਦੇ ਨੇ, ਐੜੇ ਅੱਖਰ ਰਾਹੀਂ ਉਪਦੇਸ਼ ਕਰਦੇ ਨੇ ਕਿ ਜਿਸ ਪ੍ਰਭੂ ਨੇ ਸਾਰੀ ਕਾਇਨਾਤ ਆਪ ਪੈਦਾ ਕੀਤੀ ਹੋਈ ਹੈ, ਉਹ ਜੋ ਕੁਝ ਕਰਨਾ ਹੈ ਉਹ ਕਰ ਰਿਹਾ ਹੈ। ਯਾਨੀ ਜੋ ਕੁਝ ਵੀ ਹੋ ਰਿਹਾ ਹੈ ਰੱਬੀ ਰਜ਼ਾ ਦੇ ਅੰਦਰ ਹੋ ਰਿਹਾ ਹੈ, ਕੁਦਰਤ ਦੇ ਬੱਝਵੇਂ ਨੇਮਾਂ ਦੇ ਅੰਦਰ ਹੋ ਰਿਹਾ ਹੈ, ਉਹਦੇ ਤੋਂ ਉਲਟ ਕੁਝ ਵੀ ਨਹੀਂ ਹੋ ਸਕਦਾ, ਕੋਈ ਕੁਝ ਵੀ ਨਹੀਂ ਕਰ ਸਕਦਾ। ਤਾਂ ਇਸ ਲਈ ਪੜ੍ਹਿਆ ਪੰਡਿਤ, ਵਿਦਵਾਨ, ਸਿਆਣਾ ਉਹੀ ਹੈ ਜੋ ਰੱਬੀ ਰਜ਼ਾ ਭਾਣੇ ਮੁਤਾਬਕ ਜ਼ਿੰਦਗੀ ਜੀਣ ਦਾ ਯਤਨ ਕਰਦਾ ਹੈ। ਕਰੇ ਕਰਾਏ ਸਭ ਕਿਛ ਜਾਣੈ, ਨਾਨਕ ਸ਼ਾਇਰ ਇਵ ਕਹਿਆ। ਇਹ ਸ਼ਬਦ ਨੂੰ ਸਾਇਰ ਨਹੀਂ ਪੜ੍ਹਨਾ, ਇਹਨੂੰ ਪੜ੍ਹਨਾ ਹੈ ਸ਼ਾਇਰ। ਸਾਇਰ ਦਾ ਮਤਲਬ ਹੁੰਦਾ ਹੈ ਸਮੁੰਦਰ ਤੇ ਸ਼ਾਇਰ ਦਾ ਮਤਲਬ ਹੁੰਦਾ ਹੈ ਕਵੀ, ਕਵਿਤਾ ਕਹਿਣ ਵਾਲਾ, ਸ਼ੇਰ ਕਹਿਣ ਵਾਲੇ ਨੂੰ ਸ਼ਾਇਰ ਕਹਿੰਦੇ ਨੇ, ਕਵੀ। ਇੱਥੇ ਸ਼ਾਇਰ ਪੜ੍ਹਨਾ ਹੈ ਸੱਸੇ ਦੇ ਪੈਰ ਥੱਲੇ ਬਿੰਦੀ ਲਗਾ ਕੇ। ਸ਼ਾਇਰ ਦਾ ਮਤਲਬ ਕਵੀ। ਕਰੇ ਕਰਾਏ ਸਭ ਕਿਛ ਜਾਣੈ, ਗੁਰੂ ਜੀ ਕਹਿੰਦੇ ਨੇ ਪ੍ਰਭੂ ਆਪ ਸਭ ਕੁਛ ਕਰਦਾ ਹੈ ਔਰ ਜੀਵਾਂ ਪਾਸੋਂ ਆਪ ਸਭ ਕੁਛ ਕਰਾਂਦਾ ਹੈ।
ਹਰ ਇੱਕ ਦੇ ਦਿਲ ਦੀ ਭਾਵਨਾ ਨੂੰ ਉਹ ਆਪ ਜਾਣਦਾ ਹੈ। ਗੁਰੂ ਜੀ ਕਹਿੰਦੇ ਨੇ ਨਾਨਕ ਸ਼ਾਇਰ ਇਹ ਗੱਲ ਕਹਿੰਦਾ ਹੈ, ਪ੍ਰਭੂ ਦਾ ਕਵੀ, ਪ੍ਰਭੂ ਦੀ ਸਿਫਤ ਸਲਾਹ ਕਰਨ ਵਾਲਾ ਨਾਨਕ ਇਹ ਗੱਲ ਕਹਿੰਦਾ ਹੈ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਇਹ ਬਚਨ ਕਰ ਰਹੇ ਨੇ ਕਿ ਪ੍ਰਭੂ ਆਪ ਹੀ ਸਭ ਕੁਝ ਕਰਾਂਦਾ ਹੈ, ਆਪ ਹੀ ਸਭ ਕੁਝ ਕਰਦਾ ਹੈ, ਯਾਨੀ ਉਤਪਤੀ ਔਰ ਸੰਚਾਲਨ ਜੋ ਹੈ ਇਹ ਸਭ ਕੁਦਰਤ ਦੇ ਬੱਝਵੇਂ ਨੇਮਾਂ ਵਿੱਚ ਹੋ ਰਿਹਾ ਹੈ। ਇੱਥੇ ਗੁਰੂ ਪਾਤਸ਼ਾਹ ਜੀ ਸਾਨੂੰ ਹੁਣ ਸਮਝਾ ਰਹੇ ਨੇ ਕਿ ਅਸੀਂ ਸਾਰਿਆਂ ਨੇ ਉਸ ਰੱਬੀ ਹੁਕਮ ਦੇ ਅੰਦਰ ਰਹਿਣ ਦਾ ਯਤਨ ਕਰਨਾ ਹੈ। ਤਾਂ ਇਸ ਪੱਟੀ ਬਾਣੀ ਦੇ ਅੰਦਰ ਗੁਰੂ ਪਾਤਸ਼ਾਹ ਜੀ ਨੇ ਸਾਨੂੰ ਇਹ ਸਮਝਾਇਆ ਹੈ ਕਿ ਅਸਲ ਦੇ ਅੰਦਰ ਪੜ੍ਹਿਆ ਪੰਡਿਤ ਵਿਦਵਾਨ ਸਿਆਣਾ ਉਹੀ ਹੈ ਵਿਦਿਆਵਾਨ ਜਿਹੜਾ ਰੱਬੀ ਰਜਾ ਭਾਣੇ ਮੁਤਾਬਕ ਚੱਲਦਾ ਹੈ, ਜਿਹਦੇ ਅੰਦਰ ਰੱਬੀ ਸ਼ੁਭ ਗੁਣ ਨੇ, ਜਿਹਦੇ ਅੰਦਰ ਇਨਸਾਨੀਅਤ ਹੈ। ਜੇ ਉਹ ਇਹਨਾਂ ਗੁਣਾਂ ਦਾ ਧਾਰਨੀ ਹੈ, ਜੇ ਮਨ ਬਚਨ ਕਰਮ ਕਰਕੇ ਰੱਬੀ ਰਜਾ ਵਿੱਚ ਤੁਰਦਾ ਹੈ, ਮਨ ਬਚਨ ਕਰਮ ਕਰਕੇ ਰੱਬੀ ਗੁਣਾਂ ਦਾ ਧਾਰਨੀ ਹੈ, ਤਾਂ ਉਹ ਇਨਸਾਨ ਨੂੰ ਅਸੀਂ ਅਸਲੀ ਵਿਦਿਆਵਾਨ ਪੜ੍ਹਿਆ ਲਿਖਿਆ ਕਹਿ ਸਕਦੇ ਹਾਂ। ਤਾਂ ਸਾਡੀ ਜੋ ਵਿੱਦਿਆ ਹੈ, ਸਿੱਖਿਆ ਹੈ, ਚਾਹੇ ਉਹ ਸਿੱਖਿਆ ਧਰਮ ਦੀ ਹੈ ਜਾਂ ਦੁਨਿਆਵੀ ਹੈ, ਤਾਂ ਵਿੱਦਿਆ ਦਾ ਮਕਸਦ ਇਹ ਹੋਣਾ ਚਾਹੀਦਾ ਹੈ ਬੰਦੇ ਦੇ ਅੰਦਰ ਇਨਸਾਨੀਅਤ ਪੈਦਾ ਕਰਨੀ। ਜਿੱਥੇ ਵਿੱਦਿਆ ਰਾਹੀਂ ਅਸੀਂ ਰੋਜੀ ਰੋਟੀ ਕਮਾਣੀ ਹੈ, ਸੰਸਾਰ ਦਾ ਵਿਕਾਸ ਕਰਨਾ ਹੈ, ਸਾਇੰਸ ਦੀਆਂ ਨਵੀਆਂ-ਨਵੀਆਂ ਖੋਜਾਂ ਕਰਨੀਆਂ ਨੇ, ਉੱਥੇ ਵਿੱਦਿਆ ਰਾਹੀਂ ਜੇ ਇਨਸਾਨੀਅਤ ਨਹੀਂ ਸਿੱਖੀ, ਜੇ ਬੰਦਾ ਰੱਬੀ ਗੁਣਾਂ ਦਾ ਧਾਰਨੀ ਨਹੀਂ ਹੋਇਆ, ਤਾਂ ਉਹਦੀ ਵਿੱਦਿਆ ਪੜ੍ਹੀ ਹੋਈ ਕੋਈ ਬਹੁਤੇ ਮੀਨਿੰਗ ਨਹੀਂ ਰੱਖਦੀ, ਕਿਉਂਕਿ ਉਹਨੇ ਵਿੱਦਿਆ ਦੀ ਦੁਰਵਰਤੋਂ ਕੀਤੀ ਹੈ। ਤਾਂ ਗੁਰੂ ਪਾਤਸ਼ਾਹ ਜੀ ਰਹਿਮਤ ਕਰਨ, ਅਸੀਂ gurbani ਅਨੁਸਾਰ ਜ਼ਿੰਦਗੀ ਜੀ ਕੇ ਆਪਣੇ ਜੀਵਨ ਨੂੰ ਸਫਲ ਅਤੇ ਸੁਚੱਜਾ ਕਰ ਸਕੀਏ, ਜਿਸ ਕਰਕੇ ਸਾਡਾ ਆਉਣਾ ਮੁਬਾਰਕ ਹੋ ਜਾਏ ਤੇ ਸਾਡੀ ਪਰਸਨਲ ਲਾਈਫ, ਫੈਮਿਲੀ ਲਾਈਫ ਔਰ ਸੋਸ਼ਲ ਲਾਈਫ ਜੋ ਹੈ ਉਹ ਸਵਰਗ ਹੋ ਸਕੇ। ਤੇ ਐਸਾ ਸਾਡੇ ਆਪਣੇ ਵੱਸ ਵਿੱਚ ਹੈ। ਦੇਖੋ, ਸਾਰੇ ਲੋਕਾਂ ਨੂੰ ਖੁਸ਼ ਕਰਨਾ, ਸਾਰੇ ਲੋਕਾਂ ਨੂੰ ਸ਼ਾਂਤ ਕਰਨਾ, ਇਹ ਸਾਡੇ ਵੱਸ ਵਿੱਚ ਨਹੀਂ, ਇਹ ਗੱਲ ਮੰਨਣ ਯੋਗ ਹੈ। ਮੇਰੇ ਵੱਸ ਵਿੱਚ ਨਹੀਂ ਕਿ ਮੈਂ ਸਾਰੀ ਦੁਨੀਆ ਨੂੰ ਸੁਖੀ ਔਰ ਸ਼ਾਂਤ ਕਰ ਸਕਾਂ, ਲੇਕਿਨ ਇਹ ਗੱਲ ਮੇਰੇ ਆਪਣੇ ਵੱਸ ਵਿੱਚ ਹੈ ਕਿ ਮੈਂ ਸ਼ੁਭ ਗੁਣਾਂ ਦਾ ਧਾਰਨੀ ਹੋਵਾਂ, ਮਨ ਬਚਨ ਕਰਮ ਕਰਕੇ ਸਚਾਈ, ਇਨਸਾਨੀਅਤ, ਦਇਆ, ਧਰਮ, ਤੇ ਮੈਂ ਖੁਦ ਸ਼ਾਂਤ ਰਹਾਂ। ਤੇ ਜੇ ਹਰ ਬੰਦਾ ਐਵੇਂ ਕਰੇ ਤਾਂ ਪੂਰੀ ਦੀ ਪੂਰੀ ਦੁਨੀਆ ਦੇ ਅੰਦਰ ਸ਼ਾਂਤੀ ਆ ਸਕਦੀ ਹੈ, ਪਰਿਵਾਰਾਂ ਵਿੱਚ ਸ਼ਾਂਤੀ ਆ ਸਕਦੀ।